ਅੱਜ ਆਪਾਂ ਜਿਹੜੀ ਵੀਡੀਓ 'ਚ ਕੋਠੀ ਲੈ ਕੇ ਪਹੁੰਚੇ ਹਾਂ ਜੀ, ਦਸ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਮੇਰੇ ਵੱਲੋਂ ਗਰੰਟੀ ਹੈ ਜੀ, ਕਿਉਂਕਿ ਕੰਮ ਬਹੁਤ ਸ਼ੌਂਕ ਨਾਲ ਮਾਲਕ ਨੇ ਸਾਰੇ ਦਾ ਸਾਰਾ ਕਰਵਾ ਰੱਖਿਆ। ਰੇਟ ਪਸੰਦ ਆਊਗਾ। ਗੱਲ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਕੋਠੀ ਦਾ ਕਿਵੇਂ ਕੰਮ ਹੋਇਆ ਸੀ, ਕੀ ਕੁਝ ਬਣਿਆ ਹੋਇਆ ਕੋਠੀ ਦੇ ਵਿੱਚ, ਸਾਰਾ ਕੁਝ ਵੀਡੀਓ 'ਚ ਤੁਹਾਨੂੰ ਮੈਂ ਦਿਖਾਉਣਾ ਸੀ। ਕੱਲੀ ਕੱਲੀ ਗੱਲਬਾਤ ਆਪਾਂ ਕਰਦੇ ਹਾਂ ਜੀ ਤੇ ਅੱਗੇ ਆਪਾਂ ਕਮੈਂਟ ਵੀ ਪੜਾਂਗੇ ਤੁਹਾਡੇ, ਤੁਹਾਡੇ ਨਾਮ ਵੀ ਸਾਰੇ ਲਵਾਂਗੇ। ਪਹਿਲਾਂ ਵੀਡੀਓ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਬਾਥਰੂਮ ਤੁਸੀਂ ਚੈੱਕ ਕਰੋ ਜੀ। ਆਹ ਸਾਰਾ ਬਾਥਰੂਮ ਏਰੀਆ ਆ ਗਿਆ ਸੀ। ਬਹੁਤ ਵਧੀਆ ਕੰਮ ਮਾਲਕ ਨੇ ਕਰਵਾ ਛੱਡਿਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਨਵਾਂ ਸਾਰਾ ਕੰਮ ਹੋਇਆਗਾ, ਕੋਠੀ ਜਮਾਂ ਨਵੀਂ ਬਣੀ ਹੋਈ ਹੈ। ਅੰਦਰੋਂ ਸਾਰੀ ਕੋਠੀ ਮਾਲਕ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਅੰਦਰ ਆਪਾਂ ਚੱਲਾਂਗੇ ਜੀ ਤੇ ਪਹਿਲਾਂ ਤਾਂ ਤੁਸੀਂ ਬਾਹਰ ਦਾ ਜੋ ਕੁਝ ਬਣਿਆ ਹੋਇਆ ਉਹ ਚੈੱਕ ਕਰੋ ਜੀ। ਜਿੰਨਾ ਬਾਹਰ ਏਰੀਆ ਜੀ ਸਾਰਾ ਇਹਨਾਂ ਨੇ ਪੱਕਾ ਕਰਵਾਇਆ ਹੋਇਆ, ਸਾਰੇ ਦੇ ਅੰਦਰ ਟਾਈਲਾਂ ਲੱਗੀਆਂ ਹੋਈਆਂ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਸੀ। ਬਾਕੀ ਗੇਟ, ਜੋੜੀਆਂ, ਜੋ ਕੰਮ ਹੋਇਆਗਾ ਪੂਰਾ ਵਧੀਆ ਮਾਲਕ ਨੇ ਕਰਵਾ ਰੱਖਿਆ। ਤੁਸੀਂ ਚੈੱਕ ਕਰੋ ਜੀ, ਥੱਲੇ ਆਪਾਂ ਨੂੰ ਜਿੰਨਾ ਏਰੀਆ ਮਿਲੂਗਾ ਸਾਰਾ ਪੱਕਾ ਮਿਲੂਗਾ, ਕੋਈ ਕਮੀ ਪੇਸ਼ੀ ਇਹਨਾਂ ਨੇ ਨਹੀਂ ਛੱਡੀ ਹੋਈ। ਬਾਕੀ ਤੁਸੀਂ ਚੈੱਕ ਕਰੋ, ਫਰੰਟ ਚੈੱਕ ਕਰੋ ਜੀ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਹਰੋਂ ਦੇਖ ਕੇ ਕੁਝ ਵੀ ਅੰਦਾਜ਼ਾ ਨਾ ਲਾਇਓ ਜੀ, ਕਿਉਂਕਿ ਅੰਦਰੋਂ ਕੋਠੀ ਮਾਲਕ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਆ। ਸਭ ਤੋਂ ਪਹਿਲਾਂ ਆਪਾਂ ਉੱਪਰ ਚੱਲਦੇ ਹਾਂ ਜੀ, ਉੱਪਰੋਂ ਤੁਹਾਨੂੰ ਆਸੇ-ਪਾਸੇ ਦਾ ਮਾਹੌਲ, ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰਵਾ ਦਿੰਦੇ ਹਾਂ ਜੀ। ਬਾਕੀ ਵੀਡੀਓ ਤੁਹਾਨੂੰ ਪਸੰਦ ਆ ਗਈ ਹੋਊਗੀ ਜੀ। ਅੰਦਰੋਂ ਕੋਠੀ ਤੁਸੀਂ ਦੇਖੋਗੇ ਫਿਰ ਤਾਂ ਵੀਡੀਓ ਵੀ ਪਸੰਦ ਆ ਜਾਊਗੀ ਤੇ ਕੋਠੀ ਵੀ ਪਸੰਦ ਆ ਜਾਊਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜਿੰਨੇ ਤੁਸੀਂ ਪਹੁੰਚੇ ਹੋ ਜੀ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਥੱਲੇ ਇੱਕ ਚਿੱਟੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਵੀ ਲਾਜ਼ਮੀ ਦੱਬ ਦਿਓ। ਬਾਕੀ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ ਤੁਸੀਂ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਤੇ ਚੈੱਕ ਕਰੋ ਜੀ, ਬਾਰ-ਬਾਰ ਚੱਲਦਾ ਰਹਿੰਦਾ, ਭੇਜੋ ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਏ 'ਚ ਹੈ। ਬਾਕੀ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਪੌੜੀਆਂ ਵਧੀਆ ਮਿਲ ਜਾਣਗੀਆਂ ਤੇ ਜਗ੍ਹਾ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਦਸ ਮਰਲੇ ਥਾਂ ਦੇ ਵਿੱਚ ਆਪਾਂ ਨੂੰ ਘਰ ਇਹ ਦੇਖਣ ਨੂੰ ਮਿਲੂਗਾ ਤੇ ਕੰਮ ਬਹੁਤ ਵਧੀਆ ਕਰਵਾਇਆ ਹੋਇਆ ਸੀ। ਤੇ ਅੰਦਰ ਵੀ ਆਪਾਂ ਚੱਲਾਂਗੇ, ਬਾਹਰ ਆਪਾਂ ਨੂੰ ਇੱਕ ਦੁਕਾਨ ਦੇਖਣ ਨੂੰ ਮਿਲੂਗੀ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ ਜੀ। ਚੱਲਦੇ ਹਾਂ ਜੀ ਆਪਾਂ ਹੁਣ ਕੋਠੀ ਦੇ ਅੰਦਰ ਤੇ ਤੁਹਾਨੂੰ ਅੰਦਰ ਦਾ ਸਾਰਾ ਕੁਝ ਮੈਂ ਚੈੱਕ ਕਰਵਾਉਣਾ ਜੀ। ਇਹ ਆ ਗਿਆ ਲੋਬੀ ਦਾ ਮੇਨ ਡੋਰ ਜੀ, ਮੇਨ ਐਂਟਰੀ ਗੇਟ ਆ ਗਿਆ। ਤੁਸੀਂ ਚੈੱਕ ਕਰੋ ਜੀ, ਪਹਿਲਾਂ ਸਾਹਮਣੇ ਇੱਕ ਝਲਕ ਦੇਖੋ ਲੋਬੀ ਦੀ, ਬਹੁਤ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਕੋਈ ਐਦਾਂ ਨਹੀਂ ਹੈਗਾ ਕੋਠੀ ਨੂੰ ਆਪਾਂ ਜਦੋਂ ਖਰੀਦੀਏ ਤੇ ਉਹ ਤੋਂ ਬਾਅਦ ਕੋਈ ਕੰਮ ਕਰਵਾਉਣਾ ਪਵੇ।
ਹਰ ਕੰਮ ਮਾਲਕ ਨੇ ਬਹੁਤ ਵਧੀਆ ਕਰਵਾ ਰੱਖਿਆ। ਲੋਬੀ ਤੁਸੀਂ ਚੈੱਕ ਕਰੋ ਜੀ, ਵਾਲਪੇਪਰ ਦਾ ਜਿਹੜਾ ਕੰਮ ਹੋਇਆ ਇਹ ਚੈੱਕ ਕਰੋ, ਲਾਈਟਿੰਗ ਦਾ ਕੰਮ ਤੁਸੀਂ ਚੈੱਕ ਕਰੋ ਜੀ, ਹਰ ਕੰਮ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਤੇ ਜਿਹੜੀ ਕੋਠੀ ਦੀ ਰਸੋਈ ਆਪਾਂ ਨੂੰ ਦੇਖਣ ਨੂੰ ਮਿਲੂਗੀ, ਰਸੋਈ ਵੀ ਪੂਰੀ ਵਧੀਆ ਦੇਖਣ ਨੂੰ ਮਿਲੂਗੀ। ਬਾਕੀ ਸਭ ਤੋਂ ਪਹਿਲਾਂ ਬੈੱਡਰੂਮ ਚੈੱਕ ਕਰੋ ਜੀ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ, ਵਧੀਆ ਬੈੱਡਰੂਮ ਹੈ ਜੀ। ਨਾਲ ਇੱਕ ਹੋਰ ਆਪਾਂ ਨੂੰ ਸੈਕਿੰਡ ਬੈੱਡਰੂਮ ਦੇਖਣ ਨੂੰ ਮਿਲੂਗਾ, ਇਹ ਵੀ ਤੁਸੀਂ ਚੈੱਕ ਕਰੋ ਜੀ। ਵਧੀਆ ਦੋ ਬੈੱਡਰੂਮਸ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਥੱਲੇ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਬਾਕੀ ਆਪਾਂ ਕੱਲੀ ਕੱਲੀ ਗੱਲਬਾਤ ਕਰ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੋਊਗੀ ਮੈਂ ਉਮੀਦ ਕਰਦਾ ਜੀ। ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਆ ਗਿਆ ਜੀ ਬਾਬਾ ਜੀ ਦਾ ਰੂਮ, ਪੂਜਾ ਰੂਮ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਸਾਹਮਣੇ ਰਸੋਈ ਆ ਗਈ, ਵਧੀਆ ਰਸੋਈ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਟਾਈਲਾਂ ਦਾ ਕੰਮ ਵਧੀਆ ਹੋਇਆ ਜੀ, ਲੱਕੜ ਦਾ ਕੰਮ ਤਾਂ ਕੋਈ ਨਹੀਂ ਹੋਇਆ, ਪਰ ਟਾਈਲਾਂ ਦਾ, ਬਾਕੀ ਲੱਕੜ ਨੂੰ ਛੱਡ ਕੇ ਜਿੰਨਾ ਕੰਮ ਹੋਣਾ ਹੁੰਦਾ ਸੀ ਸਾਰਾ ਮਾਲਕ ਨੇ ਵਧੀਆ ਕਰਵਾ ਰੱਖਿਆ ਗਾ। ਤੇ ਕੋਠੀ ਦੀ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਹੈ ਜੀ, ਵੀਹ ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ। ਵੀਹ ਲੱਖ ਦੇ ਵਿੱਚੋਂ ਵੀ ਮਾਲਕ ਕਹਿੰਦੇ ਆ ਵੀ ਮਾੜਾ ਮੋਟਾ ਕਰ ਦਾਂਗੇ, ਬਹਿ ਕੇ ਰੇਟ ਹੋ ਜਾਊਗਾ। ਦਸ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਆ। ਤੇ ਤੁਹਾਡੇ ਮੈਂ ਕਮੈਂਟ ਚੈੱਕ ਕਰਦਾ ਰਹਿੰਦਾ ਜੀ, ਤੁਹਾਨੂੰ ਪਤਾ ਹੀ ਆ। ਤੇ ਤੁਸੀਂ ਤਰਨ ਤਾਰਨ ਸਾਈਡ ਤੋਂ ਕਹਿੰਦੇ ਸੀਗੇ, ਤਰਨ ਤਾਰਨ ਸਾਈਡ ਤੋਂ ਆਪਾਂ ਕੋਠੀ ਇਹ ਲੈ ਕੇ ਪਹੁੰਚੇ ਹਾਂ। ਤੇ ਇੱਕ ਆਪਾਂ ਨੂੰ ਬਾਹਰਲੀ ਸਾਈਡ ਦੁਕਾਨ ਵੀ ਦੇਖਣ ਨੂੰ ਮਿਲੂਗੀ, ਜਿਵੇਂ ਕਿ ਤੁਸੀਂ ਚੈੱਕ ਕਰ ਰਹੇ ਹੋ। ਸਾਹਮਣੇ ਕੋਠੀ ਹੈ ਜੀ। ਜਿਹੜਾ ਮੇਨ ਗੇਟ ਹੈ ਜੀ ਉਹ ਤਾਂ ਛੋਟਾ ਹੈਗਾ, ਪਰ ਗਲੀ ਬਹੁਤ ਖੁੱਲ੍ਹੀ ਡੁੱਲੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਜੇ ਆਪਣੇ ਕੋਲੇ ਗੱਡੀ ਹੈਗੀ ਹੈ ਜੀ ਤਾਂ ਜਿਹੜੀ ਆਹ ਦੁਕਾਨ ਹੈ ਜੀ ਇਹਨੂੰ ਆਪਾਂ ਗਾਰੇਜ ਬਣਾ ਸਕਦੇ ਹਾਂ। ਜੇ ਗਾਰੇਜ ਨਹੀਂ ਬਣਾਉਣਾ ਤਾਂ ਬਾਹਰ ਵੀ ਗੱਡੀ ਖੜ੍ਹੀ ਹੋ ਜਾਂਦੀ ਆ। ਕਹਿੰਦੇ ਇੱਥੇ ਸਾਰੇ ਬਾਹਰੀ ਗਲੀ 'ਚ ਹੀ ਗੱਡੀ ਖੜਾਉਂਦੇ ਹੈਗੇ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਛ ਕਨਫਰਮ ਕਰ ਹੀ ਰਹੇ ਹੋ ਜੀ, ਜਿਵੇਂ ਇਹਨਾਂ ਨੇ ਸਾਰਾ ਕੁਛ ਦਿਖਾਇਆ ਜੀ, ਜਿਵੇਂ ਦੀ ਕੋਠੀ ਇਹਨਾਂ ਨੇ ਬਣਾਈ ਹੋਈ ਹੈ, ਵਧੀਆ ਬਣਾਈ ਹੋਈ ਹੈ ਜੀ। ਰੇਟ ਤੁਸੀਂ ਆਪੇ ਕਰ ਲਿਓ, ਕੋਈ ਫਿਕਸ ਰੇਟ ਨਹੀਂ ਦੱਸਿਆ ਇਹਨਾਂ ਨੇ, ਘਾਟਾ ਵਾਧਾ ਕੀਤਾ ਜਾਊਗਾ। ਕਿਸੇ ਨੂੰ ਪਸੰਦ ਆਈ ਹੈ ਕੋਠੀ, ਜਾਓ ਮਾਲਕ ਦੇ ਘਰੇ ਦੇਖੋ। ਤਰਨ ਤਾਰਨ ਖਾਸ ਏਰੀਆ ਜੀ, ਖਾਸ ਤਰਨ ਤਾਰਨ ਤੋਂ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਪਚਾਸੀ ਦੋ ਸੌ ਬਿਆਸੀ ਇਕੱਤੀ ਜ਼ੀਰੋ ਨੜਿਨਵੇਂ, ਪਚਾਸੀ ਦੋ ਸੌ ਬਿਆਸੀ ਇਕੱਤੀ ਜ਼ੀਰੋ ਨੜਿਨਵੇਂ। ਬਾਕੀ ਤਾਂ ਇਹਨਾਂ ਨੇ ਸਾਰਾ ਕੰਮ ਕਰਵਾਈ ਰੱਖਿਆ ਸੀ। ਇੱਕ ਗੱਲ ਰਹਿ ਗਈ ਸੀ, ਜਿਹੜਾ ਮੇਨ ਐਂਟਰੀ ਗੇਟ ਸੀਗਾ ਲੋਬੀ ਦਾ, ਉਹਦੇ ਨਾਲ ਇੱਕ ਡਰਾਇੰਗ ਰੂਮ ਬਣਿਆ ਹੋਇਆ, ਉਹ ਪਲਸਤਰ ਵਾਲਾ ਅੰਦਰੋਂ ਪਿਆ ਗਾ। ਜੋੜੀਆਂ ਜਾੜੀਆਂ ਦਾ ਕੰਮ ਤਾਂ ਹੋਇਆਗਾ, ਇਕੱਲਾ ਪਲਸਤਰ ਰਹਿੰਦਾ ਗਾ, ਇੱਕ ਦੋ ਕੰਧਾਂ ਉਹ ਜ਼ਰੂਰ ਕਰਵਾਉਣਾ ਪਊਗਾ। ਜੇ ਪਲਾਸਟਰ ਨਹੀਂ ਕਰਵਾਉਣਾ ਤਾਂ ਅੱਜ ਕੱਲ੍ਹ ਤਾਂ ਸੌ ਚੀਜ਼ਾਂ ਚੱਲ ਰਹੀਆਂ ਜੀ, ਪੀ ਵੀ ਸੀ ਦੀਆਂ ਸ਼ੀਟਾਂ ਲੱਗ ਜਾਂਦੀਆਂ, ਵਾਲਪੇਪਰ ਵੀ ਲੱਗ ਜਾਂਦਾ, ਉਹ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਬਾਕੀ ਤੁਸੀਂ ਜਾਇਓ ਜ਼ਰੂਰ, ਵਿਜ਼ਿਟ ਜ਼ਰੂਰ ਕਰਿਓ ਜੇ ਕਿਸੇ ਨੂੰ ਇਹ ਅੱਜ ਕੋਠੀ ਪਸੰਦ ਆਈ ਹੈ। ਬਾਕੀ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿੰਨੇ ਤੁਸੀਂ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਥੱਲੇ ਚੈੱਕ ਕਰੋ ਜੀ, ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ ਜੀ, ਫਰੀ 'ਚ ਆਪਾਂ ਐਡ ਕਰਦੇ ਹਾਂ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਫਰੀ 'ਚ ਆਪਾਂ ਛੇਤੀ ਤੋਂ ਛੇਤੀ ਆਪਾਂ ਤੁਹਾਡੀ ਐਡ ਲਗਾ ਦਾਂਗੇ ਜੀ। ਕਰਦੇ ਹਾਂ ਜੀ ਆਪਾਂ ਹੁਣ ਕਮੈਂਟਾਂ ਦੀ ਗੱਲ, ਛੇਤੀ ਛੇਤੀ ਕਮੈਂਟ ਪੜ੍ਹਦੇ ਹਾਂ, ਜ਼ਿਆਦਾ ਲੰਮੀ ਵੀਡੀਓ ਨਹੀਂ ਆਪਾਂ ਖਿੱਚਦੇ ਜੀ। ਸਭ ਤੋਂ ਪਹਿਲਾਂ ਜਿਹੜਾ ਕਮੈਂਟ ਆਪਣੇ ਕੋਲੇ ਪਹੁੰਚਿਆ ਜੀ, ਇਹਨਾਂ ਦਾ ਨਾਮ ਹੈ ਜੈਨੀ। ਇਹਨਾਂ ਨੇ ਸਰਹਿੰਦ ਏਰੀਏ ਚੋਂ ਕਿਹਾ ਕੋਈ ਕੋਠੀ ਹੋਵੇ ਤਾਂ ਦੱਸਿਓ ਜੀ। ਜਿਹੜਾ ਸੈਕਿੰਡ ਆਪਣੇ ਕੋਲੇ ਕਮੈਂਟ ਪਹੁੰਚਿਆ, ਇਹਨਾਂ ਦਾ ਨਾਮ ਹੈ ਜੀ ਰੁਪਿੰਦਰ ਸੰਧੂ, ਮੇਰੇ ਭਰਾ ਨੇ। ਇਹਨਾਂ ਨੇ ਕਿਹਾ ਘਰ ਬਹੁਤ ਸੋਹਣਾ ਵੀਰ ਜੀ, ਇਹੋ ਜਿਹਾ ਕੋਈ ਟਾਂਡੇ ਏਰੀਏ 'ਚ ਹੋਵੇ ਤਾਂ ਦੱਸਿਓ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਾਂਗੇ। ਬਾਕੀ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਕੀਤਾ, ਵੀਡੀਓ 'ਚ ਜਿਹੜਾ ਘਰ ਹੈ ਬਾਕੀ ਬਹੁਤ ਵਧੀਆ ਮਾਲਕ ਨੇ ਤਿਆਰ ਕਰਵਾਇਆ ਹੋਇਆ। ਪਰਮਜੀਤ ਕੌਰ ਮੇਰੇ ਭੈਣ ਨੇ ਇਹ, ਇਹਨਾਂ ਨੇ ਟਾਂਡੇ 'ਚ ਹੋਵੇ ਕੋਈ ਦੱਸਿਓ ਤਾਂ ਜ਼ਰੂਰ ਦੱਸਾਂਗੇ ਜੀ। ਇਹਨਾਂ ਨੇ ਕਮੈਂਟ ਕੀਤਾ ਹੈਗਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਸੀਂ ਕਮੈਂਟ ਕੀਤਾ। ਅਗਲਾ ਕਮੈਂਟ ਆਪਣੇ ਕੋਲੇ ਸਰਨਜੀਤ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਨਾਈਸ ਬਹੁਤ ਆ ਭਾਜੀ, ਇਹੋ ਜਿਹਾ ਕੋਈ ਬਾਰਾਂ ਪੰਦਰਾਂ ਲੱਖ ਦੀ ਡਿਮਾਂਡ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਹੋਵੇ ਤਾਂ ਦੱਸਿਓ ਜੀ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀਗੀ ਉਸੇ ਵੀਡੀਓ ਤੇ ਕਮੈਂਟ ਆ ਰਹੇ ਨੇ। ਵੀਡੀਓ 'ਚ ਜਿਹੜੀ ਕੋਠੀ ਸੀਗੀ ਸਾਰੀ ਵਾਲਪੇਪਰ ਹੋਈ ਸੀ, ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਹਾਲੇ ਤੱਕ ਜੇ ਉਹ ਕੋਠੀ ਨਹੀਂ ਦੇਖੀ ਤਾਂ ਕੱਲ ਵਾਲੀ ਵੀਡੀਓ ਚੈੱਕ ਕਰੋ, ਬਹੁਤ ਸੋਹਣੀ ਤੇ ਬਹੁਤ ਵਧੀਆ ਰੇਟ ਦੇ ਵਿੱਚ ਉਹ ਕੋਠੀ ਹੈ ਜੀ। ਅਗਲਾ ਕਮੈਂਟ ਆਪਣੇ ਕੋਲੇ ਗੁਰਦੀਪ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਮੁਹਾਲੀ ਦੇ ਕੋਈ ਲਾਗੇ ਸਸਤਾ ਘਰ ਹੋਵੇ ਤਾਂ ਦੱਸਿਓ ਜੀ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਗੋਪੀ ਅਗਲਾ ਕਮੈਂਟ ਹੈ ਜੀ ਬਟਾਲੇ ਸ਼ਹਿਰ ਤੋਂ, ਇਹਨਾਂ ਨੇ ਡਿਮਾਂਡ ਪਾਈ ਹੈ, ਜਲਦੀ ਆਪਾਂ ਦੇਖਦੇ ਹਾਂ ਜੀ। ਕਾਫੀ ਟਾਈਮ ਤੋਂ ਬਟਾਲੇ ਏਰੀਆ ਚੋਂ ਕੋਈ ਘਰ ਸ਼ਾਇਦ ਨਹੀਂ ਆਇਆ ਸੀ। ਜੀਵਨ ਸਿੱਧੂ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਿਹਾ ਤਲਵੰਡੀ ਸਾਬੋ ਏਰੀਆ 'ਚ ਕੋਈ ਕੋਠੀ ਹੋਵੇ ਤਾਂ ਦੱਸਿਓ। ਬਾਕੀ ਜਿਹੜੀ ਵੀਡੀਓ 'ਚ ਕੋਠੀ ਹੈ ਬਹੁਤ ਸੋਹਣੀ ਤਿਆਰ ਹੋਈ ਹੈ। ਹਾਂਜੀ, ਇਹ ਤਾਂ ਕੋਠੀ ਬਹੁਤ ਵਧੀਆ ਜੀ, ਇਹ ਤਾਂ ਮੰਨਣ ਵਾਲੀ ਗੱਲ ਹੈ। ਰੀਤ ਮੰਦਰ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਬਠਿੰਡੇ ਸਾਈਡ ਤੋਂ ਸੱਤ ਤੋਂ ਅੱਠ ਲੱਖ ਦੀ ਡਿਮਾਂਡ ਦੇ ਵਿੱਚ ਡਿਮਾਂਡ ਪਾਈ ਹੈ ਜੀ। ਕੋਈ ਗੱਲ ਨਹੀਂ ਜੀ, ਆਪਾਂ ਦੇਖਦੇ ਹਾਂ, ਜਲਦੀ ਲੈ ਕੇ ਪਹੁੰਚਦੇ ਹਾਂ। ਤੇ ਸੋਨੀਆ ਕੌਰ ਇਹਨਾਂ ਦਾ ਨਾਮ ਹੈ ਜੀ, ਮੇਰੀ ਭੈਣ ਨੇ, ਇਹਨਾਂ ਨੇ ਕਮੈਂਟ ਕੀਤਾ ਬਹੁਤ ਵਧੀਆ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਆਪਣੇ ਕੋਲੇ ਗਾਂਧੀ ਸਿੱਧੂ ਦਾ ਹੈ, ਇਹਨਾਂ ਨੇ ਕਿਹਾ ਤੁਸੀਂ ਵੀਡੀਓ ਬਹੁਤ ਚੰਗੀ ਬਣਾਉਂਦੇ ਹੋ, ਬਹੁਤ ਬਹੁਤ ਸ਼ੁਕਰੀਆ ਭਾਜੀ। ਬਾਕੀ ਅੱਜ ਲਈ ਬਸ ਇੰਨੇ ਜੀ, ਜ਼ਿਆਦਾ ਕਮੈਂਟ ਆਪਾਂ ਪੜਾਂਗੇ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ। ਬਾਕੀ ਲੰਮੀ ਵੀਡੀਓ ਤੁਹਾਨੂੰ ਪਤਾ ਹੀ ਹੈ ਜੀ ਚੱਲਣੀ ਨਹੀਂ।
ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ, ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ ਜੀ। ਬਾਕੀ ਤੁਸੀਂ ਕਮੈਂਟ ਚੈੱਕ ਕਰਦੇ ਰਹਿੰਦੇ ਹੋ ਜੀ, ਆਪਾਂ ਕਮੈਂਟ ਪੜ੍ਹਦੇ ਹਾਂ ਜੀ, ਤੁਸੀਂ ਸੁਣਦੇ ਰਹਿੰਦੇ ਹੋ। ਜਿਹੜੇ ਜਿਹੜੇ ਏਰੀਆ 'ਚ ਡਿਮਾਂਡ ਆਉਂਦੀ ਹੈ, ਜੇ ਤੁਹਾਡੇ ਕੋਲੇ ਉਸੇ ਏਰੀਆ 'ਚ ਘਰ, ਕੋਠੀ, ਮਕਾਨ ਹੈ ਤਾਂ ਆਪਣੇ ਕੋਲੇ ਭੇਜੋ ਲਾਜ਼ਮੀ। ਬਿਲਕੁਲ ਫਰੀ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਜੀ। ਜਿਹਨੇ ਵੀ ਖਰੀਦਣੀ ਹੋਊਗੀ ਘਰ, ਕੋਠੀ, ਮਕਾਨ, ਤੁਹਾਡੇ ਨਾਲ ਆਪੇ ਗੱਲ ਕਰਕੇ ਖਰੀਦ ਲਊਗਾ। ਹੋ ਸਕਦਾ ਕਿਸੇ ਦਾ ਭਲਾ ਹੋ ਜੇ ਜੀ, ਵਧੀਆ ਰੇਟ 'ਚ ਕਿਸੇ ਨੂੰ ਘਰ ਕੋਠੀ ਜੇ ਬਿਨਾਂ ਦਲਾਲੀ ਤੋਂ ਮਿਲੇ ਤਾਂ। ਬਾਕੀ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਹੁਣ ਦਿਓ ਜੀ ਮੈਨੂੰ ਇਜਾਜ਼ਤ।